ਅਯੋਧਿਆ 'ਚ ਪ੍ਰਾਣ ਪ੍ਰਤਿਸ਼ਠਾ ਨੂੰ ਸਿਰਫ ਇੱਕ ਦਿਨ ਬਚਿਆ ਹੈ ਤੇ ਸ਼੍ਰੀ ਰਾਮ ਜੀ ਦਾ ਸਵਾਗਤ ਲਈ ਦੇਸ਼ ਵਾਸੀ ਪੂਰੇ ਤਿਆਰ ਨੇ ਤੇ ਆਪਣੇ ਆਪ 'ਚ ਇੱਕ ਇਤਿਹਾਸਕ ਪਲ ਬਣਿਆ ਹੋਇਆ ਹੈ, ਜਿੱਥੇ ਸ਼੍ਰੀ ਰਾਮ ਲਲਾ ਦੇ ਪਵਿੱਤਰ ਦਰਸ਼ਨ ਭਾਰਤ ਵਾਸੀ ਅਯੋਧਿਆ 'ਚ ਕਰਨਗੇ, ਉੱਥੇ ਹੀ 22 ਜਨਵਰੀ ਦੇ ਇਸ ਪਵਿੱਤਰ ਦਿਨ ਨੂੰ ਆਉਣ ਵਾਲੀਆਂ ਸਦੀਆਂ ਤੱਕ ਯਾਦ ਰੱਖਿਆ ਜਾਏਗਾ। ਰਾਮ ਜੀ ਦਾ ਭਵਿਆ ਮੰਦਿਰ, ਜਿੱਥੇ ਸ਼੍ਰੀ ਰਾਮਚੰਦਰ ਜੀ ਦੇ ਸਾਖਸ਼ਾਤ ਦਰਸ਼ਨ ਹੋਣਗੇ, ਉੱਥੇ ਹੀ ਇਸ ਦਿਨ ਨੂੰ ਇਤਿਹਾਸਕ ਪੰਨਿਆਂ 'ਚ ਸੁਨਹਿਰੀ ਅਕਸ਼ਰਾਂ 'ਚ ਦਰਜ ਵੀ ਕੀਤਾ ਜਾਣਾ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 10 ਦਿਨਾਂ ਦੇ ਵਰਤ ਮਗਰੋਂ ਇਹ ਪ੍ਰਾਣ ਪ੍ਰਤਿਸ਼ਠਾ ਕਰਵਾਈ ਜਾ ਰਹੀ ਹੈ ਤੇ ਪਵਿੱਤਰਤਾ ਦਾ ਧਿਆਨ ਨਰਿੰਦਰ ਮੋਦੀ ਜੀ ਵੱਲੋਂ ਪੂਰੇ ਪਵਿੱਤਰਤਾ ਨਾਲ ਰੱਖਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਮੋਦੀ ਜੀ ਇਸ ਪਵਿੱਤਰ ਛਣ ਲਈ ਆਪਣੀ ਭਗਤੀ ਕਰ ਰਹੇ ਨੇ ਤੇ ਹੌਸਲਾ ਵੀ ਉਹਨਾਂ ਦਾ ਕਾਬਿਲੇ ਤਾਰੀਫ ਹੈ, ਜਿਸ ਦੌਰਾਨ ਉਹ ਸਵੱਛਤਾ ਮੁਹਿੰਮ ਤੇ ਹੋਰ ਸਮਾਗਮਾਂ 'ਚ ਵੀ ਹਿੱਸਾ ਲੈ ਰਹੇ ਨੇ। ਇਸ ਨੂੰ ਸ਼੍ਰੀ ਰਾਮ ਲਲਾ ਦਾ ਆਸ਼ੀਰਵਾਦ ਹੀ ਸਮਝ ਸਕਦੇ ਹਾਂ ਕਿ ਇਹਨਾਂ ਪਵਿੱਤਰ ਤਰੀਕਾਂ ਦੇ ਦੌਰਾਨ ਇਹ ਸ਼ੁਭ ਮਹੂਰਤ ਆਇਆ ਏ। 500 ਸਾਲਾਂ ਦੀ ਉਡੀਕ ਤੇ ਹੁਣ ਰਾਮ ਭਗਵਾਨ ਦਾ ਭਵਯ ਸਵਾਗਤ ਦੇਸ਼ ਵਾਸੀਆਂ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ। ਪੂਰੇ ਦੇਸ਼ 'ਚ ਰਾਮਲਲਾ ਦੀਆਂ ਸ਼ੋਭਾ ਯਾਤਰਾਵਾਂ ਨਿਕਲ ਰਹੀਆਂ ਨੇ ਤੇ ਲੜੀਆਂ ਨਾਲ ਸ਼ਹਿਰ, ਪਿੰਡ, ਕਸਬੇ ਚਮਕਾਏ ਹੋਏ ਨੇ। ਜਿਵੇਂ ਦੀਵਾਲੀ ਦੇ ਮੌਕੇ ਲక్ష్ਮੀ ਮਾਤਾ ਜੀ ਦੀ ਉਡੀਕ ਹੁੰਦੀ ਹੈ, ਉਸੇ ਤਰ੍ਹਾਂ ਸ਼੍ਰੀ ਰਾਮ ਜੀ ਦੇ ਸਵਾਗਤ ਨੂੰ ਭਗਤਾਂ ਨੇ ਫੁੱਲ ਵਿਛਾਏ ਹੋਏ ਨੇ ਤੇ ਭਗਤੀ ਸੰਗੀਤ ਨਾਲ ਹਰ ਸੂਬਾ, ਜ਼ਿਲ੍ਹਾ, ਸ਼ਹਿਰ, ਪਿੰਡ, ਚੌਕ, ਚੁਰਾਹਾ ਭਗਤੀ ਦੇ ਰੰਗ 'ਚ ਰੰਗਿਆ ਦਿਖਾਈ ਦੇ ਰਿਹਾ ਹੈ ਤੇ ਪੂਰਾ ਦੇਸ਼ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਇਸ ਪਲ ਨੂੰ ਮਾਣਨਾ ਚਾਹੁੰਦਾ ਹੈ। ਪ੍ਰਧਾਨ ਮੰਤਰੀ ਮੋਦੀ ਜੀ ਇਸ ਇਤਿਹਾਸਕ ਪਲ ਦੇ ਆਨੰਦ ਨੂੰ ਖੁਦ ਵੀ ਮਾਣ ਰਹੇ ਨੇ, ਜਿਸ ਨਾਲ ਦੇਸ਼ ਵਾਸੀਆਂ ਦਾ ਉਹਨਾਂ ਪ੍ਰਤੀ ਪਿਆਰ ਤੇ ਭਗਤੀ ਭਾਵਨਾ ਦੇਖ ਹਰ ਕੋਈ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਰਾਮ ਸੇਵਕ ਕਹਿ ਸੰਬੋਧਨ ਕਰਦਾ ਨਜ਼ਰ ਆ ਰਿਹਾ ਹੈ।